ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀਆ ਦੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ, ਤਿੰਨਾਂ ਦੀ ਹਜ਼ੂਰੀ ਵਿੱਚ ਬੈਠੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਸਾਹਿਬਾਂ ਨੇ ਰਹਿਮਤ ਬਖਸ਼ੀ ਤੇ ਰਹਿਮਤ ਬਖਸ਼ਦੇ ਹੋਇਆਂ ਆਪਣੇ ਚਰਨਾਂ ਦੇ ਵਿੱਚ ਬਿਠਾਉਣਾ ਕੀਤਾ। ਅੰਮ੍ਰਿਤ ਵੇਲੇ ਤੋਂ ਦੀਵਾਨਾਂ ਦੇ ਵਿੱਚ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਆਪਾਂ ਹਾਜ਼ਰੀ ਭਰ ਰਹੇ ਹਾਂ। ਨਿਤਨੇਮ ਦਾ ਦੀਵਾਨ ਗੁਰੂ ਦੀ ਕਿਰਪਾ ਦੁਆਰਾ ਆਸਾ ਦੀ ਵਾਰ ਦਾ ਆਪਾਂ ਕੀਰਤਨ ਸਰਵਣ ਕੀਤਾ। ਸਮਾਂ ਹੋਇਆ ਹੈ ਗੁਰੂ ਦੇ ਸ਼ਬਦ ਦੀ ਵਿਚਾਰ ਦਾ। ਯਤਨ ਕਰੀ ਕਿ ਕੁਝ ਨਾ ਕੁਝ ਹਾਸਲ ਕਰ ਸਕੀਏ। ਜੇ ਆਏ ਹਾਂ ਤੇ ਕੁਝ ਲਾਹਾ ਲੈ ਕੇ ਜਾਈਏ, ਇਹ ਨਾ ਹੋਵੇ ਕਿ ਖਾਲੀ ਝੋਲੀ ਲੈ ਕੇ ਆਏ ਨਾ ਤੇ ਖਾਲੀ ਝੋਲੀ ਲੈ ਕੇ ਚਲੇ ਜਾਈਏ। ਭਾਈ ਗੁਰਦਾਸ ਜੀ ਉਹਨਾਂ ਕਬਿਤ ਸਵਈਆਂ ਦੇ ਵਿੱਚ ਦੱਸਦੇ, ਜੇ ਕਿਸੇ ਕੋ ਕੁਝ ਲੈਣਾ ਨਾ ਫਿਰ ਉਹਦੇ ਪਿੱਛੇ ਖਹਿੜੇ ਪੈ ਜਾਓ। ਤੇ ਫਿਰ ਉਦਾਹਰਨਾਂ ਦਿੰਦੇ ਆ ਕਿ ਇੱਕ ਮੰਗਤਾ ਹੁੰਦਾ ਨਾ, ਤੇ ਜੇ ਮੰਗਤੇ ਨੇ ਕਿਸੇ ਕੋਲ ਪੈਸੇ ਲੈਣੇ ਤੇ ਪਿੱਛੇ ਉਹਦੇ ਪੈ ਜਾਂਦਾ, ਖਹਿੜੇ ਪੈ ਜਾਂਦਾ, ਜਿੰਨਾ ਮਰਜ਼ੀ ਰੋਕੇ, ਜਿੰਨਾ ਚਿਰ ਪੈਸੇ ਨਾ ਨਾ ਉਹਨੂੰ ਮਿਲੇ, ਪਿੱਛੇ ਪੈ ਜਾਂਦਾ। ਇਸ ਪ੍ਰਕਾਰ ਕਹਿੰਦੇ ਕਿ ਤੂੰ ਸ਼ਬਦ ਦੇ ਪਿੱਛੇ ਪੈ ਜਾ। ਇਹ ਨਾ ਸੋਚ ਆਪਣੀ ਇੱਜ਼ਤ ਬਾਰੇ ਕਿ ਮੇਰਾ ਕੀ ਅਭਿਮਾਨ ਹੈ, ਕੀ ਹੰਕਾਰ ਹੈ, ਕੀ ਰੁਤਬਾ ਵਾ। ਸਿਰਫ ਗੁਰੂ ਦੇ ਨਾ ਚਰਨਾਂ 'ਚ ਬੈਠ ਕਰਕੇ ਉਹਨੂੰ ਨਮਸਕਾਰ ਕਰ, ਉਹਨੂੰ ਬੰਦਨਾ ਕਰ। ਤੇ ਆਹੋ ਵਿਚਾਰ ਪੰਚਮ ਪਾਤਸ਼ਾਹ ਜੀ ਅੱਜ ਫਰਮਾਨ ਦੇ ਵਿੱਚ ਦੱਸਦੇ ਹਨ। ਧਨਾਸਰੀ ਮਹੱਲਾ ਪੰਜਵਾਂ ਘਰ ਬਾਰ੍ਹਵਾਂ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਦਸਵੇਂ ਰਾਗ ਧਨਾਸਰੀ ਦੇ ਵਿੱਚ ਫਰਮਾਨ ਕਰਦੇ ਤੇ ਘਰ ਬਾਰ੍ਹਵਾਂ ਭਾਵ ਕਿ ਸੁਰ ਤਾਲ ਦੀ ਹਦਾਇਤ ਬਖਸ਼ੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਦੁਆਰਾ ਹੀ ਮਿਲਦਾ।
ਪਾਤਸ਼ਾਹ ਜੀ ਫਰਮਾਨ ਕਰਦੇ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਕਿ ਹਰ ਵਕਤ ਨਾ ਤੂੰ ਉਹਨੂੰ ਨਮਸਕਾਰ ਕਰਿਆ ਕਰ, ਉਹਦੇ ਅੱਗੇ ਸੀਸ ਝੁਕਾਇਆ ਕਰ, ਉਹਨੂੰ ਯਾਦ ਕਰਿਆ ਕਰ। ਹਰ ਤਰ੍ਹਾਂ ਦੇ ਇਨਸਾਨ ਹੁੰਦੇ ਆ। ਇਸੇ ਪ੍ਰਕਾਰ ਜਿਹੜੇ ਉਹ ਹੋ ਗਏ ਜਿਹੜੇ ਗੁਰੂ ਨੂੰ ਸੀਸ ਨਿਵਾਉਂਦੇ, ਫਿਰ ਉਹ ਵੀ ਹੋਣਗੇ ਜਿਹੜੇ ਨਹੀਂ ਨਿਵਾਉਂਦੇ। ਜੇ ਇੱਕ ਸਿੱਕਾ ਦੇ ਉਹਦੇ ਦੋ ਪਹਿਲੂ ਹੁੰਦੇ ਨਾ, ਉਸੇ ਪ੍ਰਕਾਰ ਹਰ ਤਰ੍ਹਾਂ ਦਾ ਇਨਸਾਨ ਹੁੰਦਾ। ਜੇ ਚੰਗਾ ਵਾ ਤੇ ਮਾੜਾ ਵੀ ਹੋਵੇਗਾ, ਜੇ ਸੱਚਾ ਵਾ ਤੇ ਝੂਠਾ ਵੀ ਹੋਵੇਗਾ। ਉਸੇ ਪ੍ਰਕਾਰ ਇੱਕ ਤਾਂ ਗੁਰੂ ਕੀ ਸੰਗਤ ਗੁਰੂ ਨੂੰ ਨਮਸਕਾਰ ਕਰਦੀ, ਤੇ ਫਿਰ ਕਈ ਉਹ ਵੀ ਹੋਣਗੇ ਜਦੋਂ ਪਾਤਸ਼ਾਹ ਜੀ ਜਾਂਦੇ ਹੋਣ ਤਾਂ ਆਕੜ ਕੇ ਖੜ ਜਾਣਗੇ, ਕਿਉਂਕਿ ਹਰ ਪ੍ਰਕਾਰ ਦੇ ਲੋਕ ਇਸ ਸੰਸਾਰ ਦੇ ਵਿੱਚ ਨੇ। ਫਿਰ ਪਾਤਸ਼ਾਹ ਜੀ ਕਹਿੰਦੇ ਕਿ ਪਰ ਜਿਹੜੇ ਗੁਰੂ ਦੇ ਪਿਆਰੇ ਆ ਨਾ, ਉਹ ਗੁਰੂ ਨੂੰ ਨਮਸਕਾਰ ਕਰਦੇ। ਕਿਉਂ? ਕਿਉਂਕਿ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਨਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਭਾਈ ਗੁਰਦਾਸ ਜੀ ਕਹਿੰਦੇ ਕਿ ਨਮਸਕਾਰ ਉਸ ਅਕਾਲ ਪੁਰਖ ਨੂੰ ਜਿਹਨੇ ਵਾਹਿਗੁਰੂ ਦਾ ਸਾਨੂੰ ਮੰਤਰ ਦਿੱਤਾ, ਬਾਣੀ ਦਿੱਤੀ। ਫਿਰ ਸੰਸਾਰ ਦੇ ਇਸ ਸਾਗਰ ਦੇ ਵਿੱਚੋਂ ਕੱਢ ਕੇ ਨਾ ਆਪਸੀ ਤੇ ਚੁੱਭੀਆਂ ਲਾਉਂਦੇ ਸੀ, ਗੋਤੇ ਖਾਂਦੇ ਸੀ, ਮਰਨ ਦੇ ਕਿਨਾਰੇ ਪਏ ਸੀ, ਉਹਨੇ ਬਾਂਹ ਫੜ ਕੇ ਕੱਢ ਲਿਆ ਤੇ ਜ਼ਮੀਨ ਦੇ ਉੱਤੇ ਬਹਾਇਆ, ਉਸ ਅਕਾਲ ਪੁਰਖ ਦੇ ਦਰ ਵੱਲ ਲੈ ਕੇ ਜਾਂਦੇ, ਤਾਂ ਕਰਕੇ ਉਸ ਨੂੰ ਨਮਸਕਾਰ ਕਰਿਆ ਕਰੋ। ਇੱਕ ਵਾਰ ਜਦੋਂ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਦੀ ਸ਼ਰਨ ਆਏ, ਆਖਣ ਲੱਗੇ, ਸਤਿਗੁਰੂ ਜੀ ਤੁਹਾਨੂੰ ਸਿੱਖ ਨਮਸਕਾਰ ਵੀ ਕਰਦੇ ਜਦੋਂ ਤੁਸੀਂ ਗੁਜ਼ਰਦੇ ਜੇ ਰਾਵਾਂ ਦੇ ਵਿੱਚੋਂ, ਕਈ ਤੁਹਾਡੇ ਚਰਨਾਂ ਦੀ ਧੂੜ ਨੂੰ ਵੀ ਲੋਚਦੇ, ਪਰ ਪਾਤਸ਼ਾਹ ਕਈ ਤਾਂ ਐਸੇ ਵੀ ਮੈਂ ਵੇਖਦਾ ਕਿ ਜਿਹੜੇ ਤੁਸੀਂ ਜਾਂਦੇ ਹੋਵੋ ਤੇ ਤੁਹਾਨੂੰ ਨਮਸਕਾਰ ਵੀ ਨਹੀਂ ਕਰਦੇ, ਹੱਥ ਵੀ ਨਹੀਂ ਜੋੜਦੇ। ਪਾਤਸ਼ਾਹ ਜੀ ਉਹ ਕਿਹੜੀ ਬਿਰਤੀ ਦੇ ਇਨਸਾਨ ਨੇ? ਫਿਰ ਗਰੀਬ ਨਵਾਜ ਆਖਦੇ ਕਿ ਭਾਈ ਸਾਹਿਬ ਜੀ ਜਦੋਂ ਗੁਰਮੰਤਰ ਦਾ ਅਭਿਆਸ ਕਰੋਗੇ ਨਾ, ਤੁਹਾਨੂੰ ਇਸ ਸਵਾਲ ਦੇ ਜਵਾਬ ਉਦੋਂ ਮਿਲੇਗਾ। ਹੁਣ ਜਦੋਂ ਭਾਈ ਲਹਿਣਾ ਜੀ ਗੁਰਮੰਤਰ ਦਾ ਅਭਿਆਸ ਕਰਨ ਦੇ, ਵਾਹਿਗੁਰੂ ਦੇ ਮੰਤਰ ਦਾ ਅਭਿਆਸ ਕਰਨ ਦੇ ਅੱਖਾਂ ਬੰਦ ਕੀਤੀਆਂ, ਸਮਾਧੀ ਦੇ ਵਿੱਚ ਲੀਨ ਹੋਏ, ਕੀ ਵੇਖਦੇ ਨੇ ਕਿ ਤੁਰਿਆ ਜਾ ਰਿਹਾ ਮੈਂ, ਤੇ ਤੁਰਿਆ ਜਾ ਰਿਹਾ ਤੇ ਇਨਸਾਨ ਪਹਿਲੇ ਵਿਖੇ ਟੇਢੇ ਪੈਰਾਂ ਵਾਲੇ ਤੇ ਟੇਢੇ ਮੂੰਹ ਵਾਲੇ।
ਜਿਨ੍ਹਾਂ ਦਾ ਮੂੰਹ ਵੀ ਪਿਛਲੇ ਬੰਨੇ ਸੀ ਤੇ ਪੈਰ ਵੀ ਪਿਛਲੇ ਬੰਨੇ ਨੂੰ ਸੀ, ਧੜ ਸਿੱਧਾ ਸੀ, ਮੂੰਹ ਤੇ ਪੈਰ ਸਿੱਧੇ ਨੂੰ ਪੁੱਠੇ ਬੰਨੇ। ਫਿਰ ਅੱਗੇ ਤੁਰਦੇ ਜਾ ਰਹੇ ਨੇ, ਕਈ ਉਹ ਵੇਖੇ ਜਿਨ੍ਹਾਂ ਦੇ ਸਰੀਰ ਇਨਸਾਨ ਦਾ ਤੇ ਜਿਹੜਾ ਮੂੰਹ ਸੀ ਉਹ ਸੂਰ ਦਾ ਲੱਗਾ ਹੋਇਆ, ਐਸੇ ਇਨਸਾਨ ਵੀ ਵੇਖੇ। ਫਿਰ ਹੁਣ ਉਹ ਇਨਸਾਨ ਵੇਖਣ ਲੱਗੇ ਜਿਹੜੇ ਇਸਤਰੀਆਂ ਨਾ, ਲੜਕੀਆਂ ਵਾ, ਉਹ ਆਪਣੇ ਪਿਤਾ ਦਾ ਮਾਸ ਵੱਢਣ ਦੀਆਂ। ਫਿਰ ਵੇਖ ਕੇ ਬੜੇ ਹੈਰਾਨ ਹੋਏ। ਹੁਣ ਅੱਗੇ ਫਿਰ ਤੁਰੀ ਜਾ ਰਹੇ ਨੇ ਤੇ ਤੁਰਦੇ ਤੁਰਦੇ ਉਹ ਇਨਸਾਨ ਵੇਖੇ ਜਿਨ੍ਹਾਂ ਦੇ ਗਲੇ ਦੇ ਵਿੱਚ ਕਿੱਲੇ ਲਮਕੇ ਪਏ, ਭਾਵ ਕਿ ਕਿੱਲੇ ਖੁੱਭੇ ਪਏ ਆ, ਜ਼ੋਰ ਦੀ ਖੂਨ ਨਿਕਲਣ ਦਿਆ। ਫਿਰ ਅੱਗੇ ਗਏ ਤਾਂ ਜਦੋਂ ਇੰਨੇ ਭਿਆਨਕ ਦ੍ਰਿਸ਼ ਵੇਖਦੇ ਨੇ, ਫਿਰ ਜਲਦੀ ਦੇ ਨਾਲ ਅੱਖਾਂ ਖੋਲ੍ਹ ਲੈਂਦੇ। ਫਿਰ ਪਾਤਸ਼ਾਹ ਜੀ ਨੂੰ ਪੁੱਛਦੇ, ਸਤਿਗੁਰੂ ਜੀ ਤੁਸੀਂ ਕਿਹਾ ਸੀ ਕਿ ਤੁਹਾਡਾ ਜਦੋਂ ਤੁਸੀਂ ਸਮਾਧੀ ਦੇ ਵਿੱਚ ਲੱਗੇ ਹੋਵੋਗੇ ਨਾ, ਉਦੋਂ ਸਵਾਲ ਦਾ ਜਵਾਬ ਮਿਲੇਗਾ। ਪਾਤਸ਼ਾਹ ਜੀ ਮੈਂ ਤੇ ਸਤਿਗੁਰ ਅਕਾਲ ਪੁਰਖ ਦਾ ਨਾਮ ਜਪਣ ਦਿਆ ਸੀ, ਪਰ ਅੱਖਾਂ ਸਾਹਮਣੇ ਨਾ ਵੱਖ-ਵੱਖ ਤਰ੍ਹਾਂ ਦੇ ਦ੍ਰਿਸ਼ ਹੋਣ ਲੱਗੇ। ਗੁਰੂ ਨਾਨਕ ਸਾਹਿਬ ਆਖਦੇ ਕਿ ਕਿਸ ਤਰ੍ਹਾਂ ਦੇ ਦ੍ਰਿਸ਼? ਸਤਿਗੁਰੂ ਜੀ ਉਹ ਵੇਖੇ ਜਿਨ੍ਹਾਂ ਦੇ ਧੜ ਸਿੱਧਾ ਸੀ, ਪੈਰ ਵੀ ਪੁੱਠੇ ਸੀ ਤੇ ਜਿਹੜੀ ਗਰਦਨ ਆ ਨਾ ਉਹ ਵੀ ਪੁੱਠੇ ਬੰਨੇ ਪਿੱਠ ਵਾਲੇ ਪਾਸੇ ਲੱਗੀ ਸੀ, ਪਰ ਧੜ ਉਹਨਾਂ ਦਾ ਸਿੱਧਾ। ਪਾਤਸ਼ਾਹ ਜੀ ਕਹਿੰਦੇ ਇਹ ਉਹ ਆ ਜਿਹੜੇ ਜਦੋਂ ਗੁਰੂ ਜਾਂਦਾ ਹੋਵੇ ਨਾ, ਗੁਰੂ ਦਾ ਸਤਿਕਾਰ ਨਹੀਂ ਕਰਦੇ ਤੇ ਮੁੱਖ ਮੋੜ ਲੈਂਦੇ ਗੁਰੂ ਤੋਂ, ਇਹ ਉਹਨਾਂ ਦੀ ਸਜ਼ਾ ਵਾ। ਉਹ ਤਾਂ ਕਰਕੇ ਕੁਰਲਾਉਂਦੇ ਆ, ਉਹਨਾਂ ਦਾ ਪਿੱਠ ਵਾਲੇ ਬੰਨੇ ਮੂੰਹ ਹੋ ਗਿਆ, ਕਦੀ ਉਹ ਗੁਰੂ ਵੱਲ ਮੂੰਹ ਨਹੀਂ ਕਰ ਸਕਣਗੇ, ਕੋਈ ਕਾਰਜ ਸਿੱਧਾ ਨਹੀਂ ਕਰ ਸਕਣਗੇ। ਫਿਰ ਪਾਤਸ਼ਾਹ ਜੀ ਉਹ ਵੀ ਵੇਖੇ ਜਿਨ੍ਹਾਂ ਦਾ ਧੜ ਇਨਸਾਨ ਦਾ ਤੇ ਜਿਹੜਾ ਮੂੰਹ ਉਹ ਸੂਰ ਦਾ। ਗਰੀਬ ਨਵਾਜ਼ ਜੀ ਆਖਦੇ ਜਿਹੜੇ ਗੁਰੂ ਦੀ ਨਿੰਦਿਆ ਕਰਦੇ ਨਾ, ਜਿਵੇਂ ਸੂਰ ਗੰਦ ਦੇ ਵਿੱਚ ਨਹੀਂ ਹਰ ਪਲ ਮੂੰਹ ਮਾਰਦਾ, ਉਸੇ ਪ੍ਰਕਾਰ ਉਹਨਾਂ ਦੀ ਬਿਰਤੀ ਆ, ਇਸ ਕਰਕੇ ਧੜ ਇਨਸਾਨ ਦਾ ਤੇ ਮੂੰਹ ਸੂਰ ਦਾ। ਪਾਤਸ਼ਾਹ ਜੀ ਫਿਰ ਉਹ ਵੀ ਵੇਖੇ ਜਿਹੜੀਆਂ ਬੱਚੀਆਂ ਆਪਣੇ ਪਿਤਾ ਦਾ ਮਾਸ ਖਾ ਰਹੀਆਂ, ਮਾਸ ਵੱਢ ਰਹੀਆਂ, ਜਿਹੜੇ ਗੁਰੂ ਦਾ ਨਾਮ ਲੈ ਕੇ ਧਰਮ ਅਸਥਾਨਾਂ ਵੱਲ ਧੀਆਂ ਦੀ ਨਿੰਦਿਆ ਕਰਦੇ ਨਾ, ਧੀਆਂ ਨੂੰ ਵੇਚਦੇ ਆ ਜਾਂ ਕੁਕਰਮ ਕਰਦੇ ਆ, ਉਹ ਫਿਰ ਬਦਲਾ ਤੇ ਪੂਰਾ ਲੈਣਾ ਹੀ ਆ। ਇਸ ਕਰਕੇ ਅਗਲੇ ਜਹਾਨ ਦੇ ਵਿੱਚ ਨਾ ਧੀਆਂ ਉਹਨਾਂ ਦਾ ਮਾਸ ਖਾਂਦੀਆਂ। ਤੇ ਫਿਰ ਪਾਤਸ਼ਾਹ ਜੀ ਉਹ ਵੀ ਵੇਖੇ ਜਿਹੜੇ ਜਿਨ੍ਹਾਂ ਦੇ ਗਲੇ ਦੇ ਵਿੱਚ ਕਿੱਲੇ ਲਮਕੇ ਹੋਏ ਨੇ, ਕਿੱਲੇ ਖੁੱਭੇ ਹੋਏ ਨੇ, ਖੂਨ ਵਗਣ ਡਿਆ। ਜਦੋਂ ਗੁਰੂ ਨੂੰ ਵੇਖ ਕੇ ਨਮਸਕਾਰ ਨਹੀਂ ਨਾ ਕਰਦੇ, ਤੇ ਫਿਰ ਧੌਣ ਦੀ ਅਕੜ ਆ ਕੇ ਖੜ ਜਾਂਦੇ ਆ ਕਿ ਇਹ ਗੁਰੂ ਆ। ਫਿਰ ਇਹੋ ਇੰਜਾਮ ਉਹਨਾਂ ਦਾ ਹੋਣਾ। ਜਿਹੜੇ ਗੁਰੂ ਦੀ ਇੱਜ਼ਤ ਨਹੀਂ ਨਾ ਕਰਦੇ, ਗੁਰੂ ਨੂੰ ਪਿਆਰ ਨਹੀਂ ਕਰਦੇ, ਉਹਨਾਂ ਦੇ ਫਿਰ ਪਾਤਸ਼ਾਹ ਕਹਿੰਦੇ ਇਹੋ ਹਾਲ ਹੁੰਦਾ, ਉਹਨਾਂ ਦੇ ਗਲ ਦੇ ਵਿੱਚ ਖੂਨ ਹੀ ਨਿਕਲੂਗਾ ਜੇ ਗੁਰੂ ਨੂੰ ਨਮਸਕਾਰ ਨਹੀਂ ਕਰਨੀ। ਕਿਉਂਕਿ ਗੁਰ ਪਰਮੇਸ਼ਵਰ ਇੱਕੋ ਜਾਣ, ਉਹ ਇੱਕ ਆ, ਗੁਰੂ ਤੇ ਪਰਮੇਸ਼ਰ ਕੋਈ ਭੇਦ ਨਹੀਂ ਹੈਗਾ। ਤੇ ਪਾਤਸ਼ਾਹ ਜੀ ਆਖਦੇ ਕਿ ਤੂੰ ਬੰਦਨਾ ਕਰ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਉਹਦੀ ਬੰਦਨਾ ਕਰਿਆ ਕਰੋ ਹਰ ਪਲ, ਉਹਦੇ ਅੱਗੇ ਸੀਸ ਝੁਕਾਇਆ ਕਰੋ, ਕਿਉਂਕਿ ਸਾਡੇ 'ਚ ਕੋਈ ਔਕਾਤ ਹੈ ਕਿ ਉਹਨੂੰ ਕੁਝ ਆਖ ਸਕੀਏ? ਨਹੀਂ, ਕਿਸੇ ਇਨਸਾਨ ਦੇ ਵਿੱਚ ਕੋਈ ਔਕਾਤ ਨਹੀਂ ਹੈਗੀ, ਕਿਸੇ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਗੁਰੂ ਨੂੰ ਕੁਛ ਆਖ ਸਕੇ। ਇਸ ਕਰਕੇ ਹਰ ਪਲ ਨਾ ਉਹਦੇ ਗੁਣ ਗਾਇਆ ਕਰੋ। ਰਹਾਉ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਪਰਾਧ ਮਿਟੇ ਹਰ ਸੇਵਾ। ਹੁਣ ਵੱਡੇ ਭਾਗਾਂ ਨਾਲ ਗੁਰੂ ਦੀ ਪ੍ਰਾਪਤੀ ਹੁੰਦੀ। ਇੱਕ ਵਜ਼ੀਰ ਦਰਵੇਸ਼ ਕਲਗੀਧਰ ਪਾਤਸ਼ਾਹ ਜੀਆਂ ਦੇ ਦੀਵਾਨ ਵਿੱਚ ਆਇਆ। ਆ ਕੇ ਆਖਣ ਲੱਗਾ, ਸਤਿਗੁਰੂ ਜੀ, ਇੰਨੀ ਸੰਗਤ ਤੁਹਾਨੂੰ ਨਮਸਕਾਰ ਕਰਦੀ ਆ, ਤੁਸੀਂ ਉਹਨਾਂ ਨੂੰ ਅਸੀਸ ਦਿੰਦੇ ਜੇ, ਇਹ ਕਿਤੇ ਅੱਲਾਹ ਤਾਲਾ ਦੇ ਹੁਕਮ ਦੀ ਅਦੂਲੀ ਨਹੀਂ? ਪਾਤਸ਼ਾਹ ਆਖਦੇ ਕਿ ਨਹੀਂ, ਅਸੀਂ ਅਸੀਸ ਬਖਸ਼ਦੇ ਹਾਂ, ਅਕਾਲ ਪੁਰਖ ਆਪ ਪੂਰੀ ਕਰਦੇ ਨੇ। ਪਾਤਸ਼ਾਹ ਜੀ, ਤੁਸੀਂ ਉਹਨਾਂ ਦੇ ਲੇਖ ਕਿਵੇਂ ਸਿੱਧੇ ਕਰ ਦਿੰਦੇ ਹੋ? ਫਿਰ ਭਾਈ ਦਇਆ ਸਿੰਘ ਨੂੰ ਕਿਹਾ, ਦਇਆ ਸਿੰਘ ਜੀ ਜਾਓ, ਜਿਹੜੀ ਸਾਡੀ ਮੋਹਰ ਆ ਨਾ ਤੇ ਕਾਗਜ਼ ਆ, ਉਹ ਲੈ ਕੇ ਆਓ। ਹੁਣ ਮੋਹਰ ਮੰਗਾਈ, ਕਾਗਜ਼ ਮੰਗਾਇਆ। ਦਰਵੇਸ਼ ਨੂੰ ਆਖਦੇ ਕਿ ਮੋਹਰ ਨੂੰ ਪੜ੍ਹ ਕੇ ਵਿਖਾਓ। ਆਖਦੇ ਜੀ ਅੱਖਰ ਤਾਂ ਪੁੱਠੇ ਲਿਖੇ ਆ। ਹੁਣ ਜਦੋਂ ਸਿਆਹੀ ਲਾ ਕੇ ਕਾਗਜ਼ ਦੇ ਉੱਤੇ ਲਾਇਆ ਤੇ ਅੱਖਰ ਸਿੱਧੇ ਹੋ ਗਏ। ਹੁਣ ਪੜ੍ਹ ਕੇ ਵਿਖਾਓ। ਪਾਤਸ਼ਾਹ ਜੀ ਹੁਣ ਤਾਂ ਪੜ੍ਹੇ ਜਾਂਦੇ। ਬਸ ਆਖਦੇ ਕਿ ਗੁਰੂ ਦੇ ਅੱਗੇ ਜਦੋਂ ਸੀਸ ਝੁਕਾਉਂਦੇ ਨਾ, ਬੰਦਨਾ ਕਰਦੇ, ਗੁਰੂ ਇਹੋ ਕਾਰਜ ਕਰਦਾ। ਜੇ ਤੂੰ ਕਰੋੜਾਂ ਜਨਮਾਂ ਦੇ ਵੀ ਪੁੱਠੇ ਕਰਮ ਕੀਤੇ ਆ ਨਾ, ਜੇ ਗੁਰੂ ਦੀ ਨਜ਼ਰ ਹੋ ਗਈ ਨਾ, ਤੇ ਉਹ ਕਰਮ ਸਿੱਧੇ ਕਰ ਦਿੰਦੇ, ਆਪਣੇ ਦੇ ਨਾਲ ਜੋੜ ਦਿੰਦੇ। ਤੇ ਵੱਡੇ ਭਾਗ ਭੇਟੇ ਗੁਰਦੇਵਾ। ਹੁਣ ਵੱਡੇ ਭਾਗ ਕਿ ਅਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਬੈਠੇ ਹਾਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ 'ਚ ਬੈਠੇ ਹਾਂ। ਵੱਡੇ ਭਾਗ ਭੇਟੇ ਗੁਰਦੇਵਾ, ਉਹ ਵੱਡੇ ਭਾਗਾਂ ਦੇ ਨਾਲ ਸਤ ਸੰਗਤ ਮਿਲਦੀ। ਕੋਟ ਅਪਰਾਧ ਮਿਟੇ ਹਰ ਸੇ। ਹੁਣ ਗੁਰੂ ਅੰਗਦ ਸਾਹਿਬ ਜੀਆਂ ਦੇ ਜੀਵਨ ਦੀ ਗੱਲ ਕੀਤੀ ਜਾਵੇ, ਪਹਿਲਾਂ ਭਾਈ ਲਹਿਣਾ ਸੀ, ਗੁਰੂ ਨਾਨਕ ਸਾਹਿਬ ਦੀ ਸ਼ਰਨ ਦੇ ਵਿੱਚ ਆਏ, ਸੇਵਾ ਕਮਾਈ ਤੇ ਗੁਰੂ ਦਾ ਰੂਪ ਹੋ ਗਏ। ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਜਿਨ੍ਹਾਂ ਨੂੰ ਸੰਸਾਰ ਤੇ ਕੋਈ ਜਾਣਦਾ ਨਹੀਂ ਸੀ ਪਹਿਲੇ, ਕੋਈ ਆਪਣੇ ਰਿਸ਼ਤੇਦਾਰ ਵੱਡਿਆਂ ਕਰਕੇ ਸਤਿਕਾਰ ਜਾਣਦੇ ਹੋਣਗੇ। ਜਦੋਂ ਬਹੱਤਰ ਸਾਲ ਦੀ ਉਮਰ ਦੇ ਵਿੱਚ ਗੁਰੂ ਦੀ ਸ਼ਰਨ ਤੇ ਹੈ ਨਾ, ਅੱਜ ਦੇ ਸਮੇਂ ਨਾਲ ਤੁਲਨਾ ਕੀਤੀ ਜਾਵੇ ਤੇ ਅੱਜ ਦੇ ਸਮੇਂ ਦੇ ਬਜ਼ੁਰਗ ਤੁਰਿਆ ਮਸਾਂ ਜਾਵੇਗਾ, ਇਹ ਅਸਲੀਅਤ ਆ। ਪਰ ਕਿੰਨੀ ਭਾਰੀ ਗਾਗਰ ਹੋਵੇਗੀ, ਨਿਤ ਸਤਿਗੁਰਾਂ ਦੀ ਹਜ਼ੂਰੀ ਵਿੱਚ ਇਸ਼ਨਾਨ ਵਾਸਤੇ ਜਲ ਲਿਆਉਣਾ, ਫਿਰ ਸੇਵਾ ਕਮਾਈ ਤੇ ਗੁਰੂ ਦਾ ਰੂਪ। ਹੁਣ ਗੁਰੂ ਰਾਮਦਾਸ ਜੀ ਬਚਪਨ 'ਚ ਮਾਤਾ ਪਿਤਾ ਚੜ੍ਹਾਈ ਕਰ ਗਏ, ਰਿਸ਼ਤੇਦਾਰ ਹੈ, ਚਾਚੀ ਤਾਇਆਂ ਨੇ ਸਾਰਿਆਂ ਨੇ ਸਾਥ ਛੱਡਤਾ ਕਿ ਪਾਲਣੇ ਪੈਣੇ ਬੱਚੇ, ਬੱਚੇ ਪਾਲਣੇ ਨਹੀਂ ਜਾਂਦੇ, ਅਸੀਂ ਤੇ ਆਪਣੇ ਮਹਾਂ ਪਾਲਦੇ, ਇਹ ਬੇਗਾਨਾ ਕਿੱਥੋਂ ਪਾਲਾਂਗੇ। ਸਾਰਿਆਂ ਨੇ ਸਾਥ ਛੱਡਤਾ। ਨਾਨੀ ਬਜ਼ੁਰਗ ਸੀ ਤੇ ਲੈ ਆਈ ਬਾਸਰ ਕੇ। ਹੁਣ ਜਦੋਂ ਸਤਿਗੁਰਾਂ ਦੇ ਚਰਨਾਂ 'ਚ ਪਾਇਆ ਨਾ, ਪਾਤਸ਼ਾਹ ਜੀ ਇਹ ਤੁਹਾਡਾ ਹੀ ਬੱਚਾ, ਤੁਸੀਂ ਆਪ ਲਾਜ ਰੱਖੋ। ਫਿਰ ਐਸੀ ਲਾਜ ਹੋਈ ਕਿ ਜਿਹਨੂੰ ਸੰਸਾਰ ਜਾਣਦਾ ਸੀ ਨਾ, ਉਹਨੇ ਆਪਣੇ ਚਰਨਾਂ ਦੇ ਨਾਲ ਲਾਇਆ। ਹੁਣ ਦਰ ਦਰ ਦੀਆਂ ਠੋਕਰਾਂ ਖਾਂਦੇ ਸੀ, ਕੋਈ ਪੁੱਛਦਾ ਨਹੀਂ ਸੀ, ਇੱਕ ਪਲ ਖਾਣ ਵਾਸਤੇ ਅਨਾਜ ਨਹੀਂ ਮਿਲਦਾ ਸੀ। ਹੁਣ ਅੱਜ ਹੀ ਜਦੋਂ ਗੁਰਗੱਦੀ ਤੇ ਬੈਠੇ ਨਾ, ਤੇ ਅੱਖਾਂ 'ਚੋਂ ਹੰਝੂ ਵਗਣ ਲੱਗ ਪਏ। ਪਾਤਸ਼ਾਹ ਜੀਆਂ ਦਾ ਦਾੜਾ ਬੜਾ ਲੰਬਾ ਸੀ, ਅੱਖਾਂ 'ਚੋਂ ਹੰਝੂ ਵਗਣ ਵਗਣ ਲੱਗ ਪਏ। ਗੁਰੂ ਅਮਰਦਾਸ ਪੁੱਛਦੇ ਕਿ ਕੀ ਹੋ ਗਿਆ ਤੁਹਾਨੂੰ, ਤੁਸੀਂ ਤਾਂ ਵਡਭਾਗੇ ਹੋ, ਗੁਰੂ ਨਾਨਕ ਦੀ ਗੱਦੀ ਦੇ ਮਾਲਕ ਬਣੇ ਹੋ। ਸਤਿਗੁਰੂ ਜੀ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕਿਰੇ ਹਮ ਥਾਪੇ। ਸਤਿਗੁਰ ਜੀ ਐਸੀ ਤੁਹਾਡੀ ਸੇਵਾ 'ਚ ਬਰਕਤ ਹੈ, ਐਸੇ ਨਵਾਜ਼ਦੇ ਹੋ ਜਿਨ੍ਹਾਂ ਨੂੰ ਸੰਸਾਰ ਤੇ ਕੋਈ ਪੁੱਛਦਾ ਨਹੀਂ। ਸਤਿਗੁਰੂ ਤੁਸੀਂ ਆਪਣੇ ਚਰਨਾਂ ਦੇ ਨਾਲ ਲਾ ਕੇ ਆਪਣਾ ਰੂਪ ਬਣਾ ਲੈਂਦੇ ਹੋ। ਇਹ ਕਰਾਮਾਤ ਹੈ ਸੇਵਾ ਦੀ। ਕੋਟ ਅਪਰਾਧ ਮਿਟੇ ਹਰ ਸੇਵਾ। ਸੇਵਾ ਦੇ ਨਾਲ ਹਰ ਤਰ੍ਹਾਂ ਦਾ ਜਿਹੜਾ ਮਨ 'ਚ ਪਾਪ ਹੈ ਨਾ, ਉਹ ਖਤਮ ਹੋ ਜਾਂਦਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਹੁਣ ਇੱਕ ਨਾ ਹੋਏ ਭਾਈ ਗੋਂਡਾ ਜੀ ਸੱਤਵੇਂ ਪਾਤਸ਼ਾਹ ਜੀਆਂ ਦੇ ਵੇਲੇ ਕਾਬਲ ਦੇ ਵਿੱਚ ਉਹਨਾਂ ਨੂੰ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਭੇਜਿਆ। ਹੁਣ ਸਤਿਗੁਰੂ ਸੱਤਵੇਂ ਪਾਤਸ਼ਾਹ ਜੀਆਂ ਜਦੋਂ ਦੀਵਾਨ ਸਜਦਾ ਸੀ ਨਾ, ਦੀਵਾਨ ਸਮਾਪਤੀ ਉਪਰੰਤ ਪਾਤਸ਼ਾਹ ਜੀ ਪ੍ਰਸ਼ਾਦਾ ਛਕਿਆ ਕਰਦੇ ਸੀ।
ਹੁਣ ਜਿਹੜਾ ਗੁਰੂ ਦਾ ਪਿਆਰਾ ਨਾ ਕਾਬਲ ਦੇ ਵਿੱਚ ਬੈਠਾ, ਉਹ ਸਤਿਗੁਰਾਂ ਦੇ ਚਰਨਾਂ ਨੂੰ ਫੜ ਕੇ ਬਹਿ ਗਿਆ। ਬਸ ਗੁਰੂ ਹਰਿ ਰਾਏ ਸਾਹਿਬ, ਗੁਰੂ ਹਰਿ ਰਾਏ ਸਾਹਿਬ ਹੀ ਜਪੀ ਜਾਵੇ, ਧਿਆਨ ਉਹਨਾਂ ਦੇ ਚਰਨਾਂ 'ਚ ਹਰ ਪਲ ਸਮਾਧੀ 'ਚ ਲੀਨ ਹੋ ਗਿਆ। ਹੁਣ ਪਾਤਸ਼ਾਹ ਜੀਆਂ ਦੇ ਦੀਵਾਨ ਦੀ ਸਮਾਪਤੀ ਹੋਈ ਤੇ ਫਿਰ ਸਮਾਂ ਸੀ ਪ੍ਰਸ਼ਾਦੇ ਦਾ, ਪਰ ਸਤਿਗੁਰੂ ਉੱਠੇ ਨਹੀਂ, ਹੱਲੇ ਵੀ ਉਸ ਤਰ੍ਹਾਂ ਹੀ ਬੈਠੇ। ਫਿਰ ਸਿੱਖਾਂ ਨੇ ਆਖਿਆ, ਸਤਿਗੁਰੂ ਜੀ ਪ੍ਰਸ਼ਾਦੇ ਦਾ ਸਮਾਂ ਹੋ ਗਿਆ, ਦਇਆ ਬਖਸ਼ੋ ਪ੍ਰਸ਼ਾਦਾ ਛਕ ਲਵੋ। ਪਰ ਫਿਰ ਗਰੀਬ ਨਵਾਜ ਉਸੇ ਤਰ੍ਹਾਂ ਬੈਠੇ। ਹੁਣ ਪਹਿਰ ਇੱਕ ਬਤੀਤ ਹੋ ਗਿਆ, ਕਈ ਸਮਾਂ ਉਸ ਤਰ੍ਹਾਂ ਹੀ ਬੈਠੇ ਰਹੇ। ਸਤਿਗੁਰੂ ਜੀ ਕੀ ਗੱਲ ਅੱਜ ਪ੍ਰਸ਼ਾਦਾ ਨਹੀਂ ਆਪ ਜੀਆਂ ਨੇ ਛਕਿਆ ਉਸ ਸਮੇਂ? ਆਖਣ ਲੱਗੇ, ਮੇਰਾ ਇੱਕ ਪਿਆਰਾ ਨਾ ਕਾਬਲ ਦੇ ਵਿੱਚ ਬੈਠਾ, ਪਰ ਬੈਠਾ ਮੇਰੇ ਚਰਨ ਫੜ ਕੇ, ਜੇ ਮੈਂ ਉੱਠ ਜਾਂਦਾ ਨਾ, ਉਹਦੀ ਜਿਹੜੀ ਸਮਾਧੀ ਲੱਗੀ ਸੀ ਉਹ ਖੰਡਿਤ ਹੋ ਜਾਣੀ ਸੀ, ਉਹ ਹਿੱਲ ਜਾਣਾ ਸੀ ਤੇ ਫਿਰ ਸਮਾਧੀ ਲੱਗਣੀ ਔਖੀ ਹੋ ਜਾਣੀ ਸੀ। ਇਸ ਕਰਕੇ ਮੈਂ ਉੱਠਿਆ ਨਹੀਂ। ਹੁਣ ਜਿੰਨਾ ਚਿਰ ਉਹ ਮੇਰੇ ਚਰਨ ਨਹੀਂ ਨਾ ਛੱਡਦਾ, ਓਨਾ ਚਿਰ ਮੇਰੇ ਕੋਲ ਉੱਠਿਆ ਵੀ ਨਹੀਂ ਜਾਣਾ ਸੀ। ਇਸ ਕਰਕੇ ਚਰਨ ਕਮਲ ਜਾ ਕਾ ਮਨ ਰਾਪੈ, ਫਿਰ ਉਹਦੇ ਨਾਲ ਚਰਨ ਹਿਰਦੇ ਦੇ ਵਿੱਚ ਵਸਾਉਣਾ ਕਰੋ। ਵਸਾਉਣੇ ਦੇ ਔਖੇ ਆ, ਕਿਉਂਕਿ ਆਖਣ ਔਖਾ ਸਾਚਾ ਨਾਉ, ਔਖਾ ਵਾ ਪਰ ਹੋ ਜਾਂਦਾ। ਜਦੋਂ ਚਰਨ ਹਿਰਦੇ ਦੇ ਵਿੱਚ ਵਸ ਗਏ ਨਾ, ਫਿਰ ਸੋਗ ਅਗਨ ਤਿਸ ਜਨ ਨਾ ਵਿਆਪੇ, ਫਿਰ ਜਿਹੜਾ ਦੁੱਖ ਲੱਗਦਾ ਨਾ ਉਹ ਨਹੀਂ ਫਿਰ ਲੱਗਦਾ। ਸਾਗਰ ਤਰਿਆ ਸਾਧੂ ਸੰਗੀ, ਨਿਰਭਉ ਨਾਮ ਜਪੋ ਹਰ ਰੰਗੀ। ਫਿਰ ਜਿਹੜਾ ਆਪਾਂ ਡੁੱਬਦੇ ਪਏ ਆ ਨਾ ਦਲਦਲ ਦੇ ਵਿੱਚ, ਹਰ ਪਲ ਆਪਾਂ ਡੁੱਬਦੇ ਪਏ ਆ ਜੇ ਗੁਰੂ ਦੇ ਨਾਮ ਨਾਲ ਚੇਤਾ ਨਾ ਕੀਤਾ ਜਾਵੇ। ਹਰ ਪਲ ਗੋਤੇ ਖਾ ਰਹੇ ਹਾਂ, ਕਦੀ ਕਾਮ ਦੇ ਵਿੱਚ, ਕਦੀ ਕ੍ਰੋਧ ਦੇ ਵਿੱਚ, ਕਦੀ ਲੋਭ ਦੇ ਵਿੱਚ, ਕਦੀ ਮੋਹ ਦੇ ਵਿੱਚ, ਕਦੀ ਹੰਕਾਰ ਦੇ ਵਿੱਚ, ਕਦੀ ਪਰਾਈ ਨਿੰਦਿਆ ਦੇ ਵਿੱਚ, ਕਈ ਪਰਾਈ ਤਨ ਨੂੰ ਵੇਖਣ ਦੇ ਵਿੱਚ ਡੁੱਬਦੇ ਪਏ ਹਾਂ। ਫਿਰ ਪਾਤਸ਼ਾਹ ਜੀ ਕਹਿੰਦੇ, ਜਦੋਂ ਤਰਨਾ ਚਾਹੁੰਦਾ ਨਾ, ਸਾਗਰ ਤਰਿਆ ਸਾਧੂ ਸੰਗੀ, ਤੂੰ ਗੁਰੂ ਦੇ ਸ਼ਰਨ ਦੇ ਵਿੱਚ ਪੈ ਜਾ। ਜੇ ਗੁਰੂ ਦੀ ਸ਼ਰਨ ਦੇ ਵਿੱਚ ਪਿਆ ਨਾ, ਫੇਰ ਹੀ ਤਰਿਆ ਜਾਣਾ, ਨਹੀਂ ਤੇ ਡੁੱਬਿਆ ਰਹਿ। ਹੁਣ ਇੱਕ ਤਾਂ ਉਹ ਵਿਅਕਤੀ ਹੁੰਦੇ ਜਿਹੜਾ ਕਿਸੇ ਦਾ ਨੁਕਸਾਨ ਹੁੰਦਾ ਹੋਵੇ ਤੇ ਵੇਖ ਕੇ ਖੁਸ਼ ਹੁੰਦੇ ਆ, ਕਿਸੇ ਨੂੰ ਦੁੱਖ ਲੱਗਾ ਹੋਵੇ ਤੇ ਵੇਖ ਕੇ ਖੁਸ਼ ਹੁੰਦੇ ਆ। ਹਾਂ, ਉਹਦੇ ਦੁੱਖ ਦੇ ਵਿੱਚ ਸ਼ਾਮਲ ਨਹੀਂ ਹੁੰਦੇ, ਉਹਨੂੰ ਵੇਖ ਕੇ ਖੁਸ਼ ਹੁੰਦੇ ਆ। ਤੇ ਇੱਕ ਉਹ ਵਿਅਕਤੀ ਹੁੰਦੇ ਜਿਹੜੇ ਆਣ ਕੇ ਨਾ ਮਦਦ ਕਰਦੇ, ਸਹਾਇਤਾ ਕਰਦੇ ਆ। ਆਪਾਂ ਪਹਿਲੇ ਕਿਹਾ ਸੀ ਨਾ, ਵਿਅਕਤੀ ਵੀ ਦੋ ਤਰ੍ਹਾਂ ਦੇ ਹੁੰਦੇ, ਇੱਕ ਸੱਚੇ ਇੱਕ ਝੂਠੇ। ਉਸੇ ਪ੍ਰਕਾਰ ਪਾਤਸ਼ਾਹ ਜੀ ਉਹ ਹਨ ਜਿਹੜੇ ਸਾਨੂੰ ਦੁੱਖਾਂ ਦੇ ਵਿੱਚੋਂ ਕੱਢਣਾ ਚਾਹੁੰਦੇ, ਨਾ ਕਿ ਉਹ ਆ ਜਿਹੜੇ ਦੁੱਖਾਂ ਦੇ ਵਿੱਚ ਪਾਉਣਾ ਚਾਹੁੰਦੇ। ਤੇ ਜੇ ਭਲਿਆ ਪੁਰਖਾ ਜੇ ਤੂੰ ਚਾਹੁੰਦਾ ਨਾ ਕਿ ਤੂੰ ਇੱਥੋਂ ਪਾਰ ਉਤਾਰਾ ਹੋਣਾ, ਫਿਰ ਗੁਰੂ ਦੇ ਚਰਨਾਂ ਦੇ ਨਾਲ ਲੱਗ, ਉਹ ਤੋਂ ਬਗੈਰ ਤੇਰਾ ਪਾਰ ਉਤਾਰਾ ਨਹੀਂ ਕਿਸੇ ਨੇ ਕਰਨਾ। ਨਿਰਭਉ ਨਾਮ ਜਪੋ ਹਰ ਰੰਗੇ, ਨਿਰਭਉ ਜਪੈ ਸਗਲ ਭਉ ਮਿਟੈ। ਫਿਰ ਤੂੰ ਜਦੋਂ ਬਾਰ-ਬਾਰ ਜਪੇਂਗਾ ਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਫਿਰ ਉਹਦੇ ਵਰਗਾ ਬਣੇਗਾ। ਜਿਸ ਤਰ੍ਹਾਂ ਦੇ ਉਹਦੇ ਗੁਣ ਆ ਨਾ, ਉਹ ਕਿਸੇ ਤੋਂ ਡਰਦਾ ਨਹੀਂ, ਉਸ ਤਰ੍ਹਾਂ ਦਾ ਤੇਰਾ ਵੀ ਗੁਣ ਹੋ ਜਾਵੇ, ਤੂੰ ਵੀ ਕਿਸੇ ਤੋਂ ਡਰੇਗਾ ਨਹੀਂ ਉਸ ਅਕਾਲ ਪੁਰਖ ਨੂੰ ਛੱਡ ਕੇ। ਜਿਸ ਤਰ੍ਹਾਂ ਉਹ ਜੂਨਾਂ ਤੋਂ ਰਹਿਤ ਹੈ ਨਾ, ਫਿਰ ਤੂੰ ਵੀ ਉਹਦੇ ਚਰਨਾਂ ਦੇ ਵਿੱਚ ਜਾ ਕੇ ਲੱਗੇਗਾ। ਪਰ ਮਿਲਦਾ ਪਤਾ ਕਿੱਥੋਂ? ਗੁਰ ਪ੍ਰਸਾਦ। ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਵੇਂਗੇ ਨਾ, ਤੇ ਗੁਰੂ ਕਿਰਪਾ ਕਰਨਗੇ, ਫਿਰ ਗੁਰੂ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ਿਸ਼ ਕਰਨਗੇ, ਤੇ ਫਿਰ ਉਹ ਅਵਸਥਾ ਬਣੇਗੀ। ਪਰ ਤਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਫਿਰ ਜਿਹੜੇ ਤਨ ਨੂੰ ਦੁੱਖ ਲੱਗੇ ਆ ਨਾ, ਕਿਸ ਤਰ੍ਹਾਂ ਵੀ ਕਰਮ ਕਰਕੇ ਉਹ ਦੁੱਖ ਸਰੀਰ ਨੂੰ ਮਿਲੇ ਜਾਂ ਆਤਮਾ ਨੂੰ ਮਿਲੇ, ਉਹ ਫਿਰ ਗਾਂਹ ਜਾ ਕੇ ਉਹਨਾਂ ਦਾ ਲੇਖਾ ਤੇ ਜ਼ਰੂਰ ਹੋਵੇਗਾ। ਇੱਥੇ ਵੀ ਲੇਖਾ ਹੋਣ ਹੀ ਦਿਆ, ਦੁੱਖਾਂ ਭੋਗ ਰਹੇ ਹਾਂ, ਅੱਗੇ ਜਾ ਕੇ ਤੇ ਹੋਰ ਲੇਖਾ ਹੋਣਾ। ਫਿਰ ਪਾਤਸ਼ਾਹ ਜੀ ਕਹਿੰਦੇ, ਜੇ ਤੂੰ ਉਹਦਾ ਨਾਮ ਜਪਿਆ ਨਾ, ਫਿਰ ਤੇਰਾ ਜਿਹੜਾ ਲੇਖਾ ਉਹ ਕਦਾਚ ਨਹੀਂ ਹੋਵੇਗਾ। ਕਿਉਂਕਿ ਜਿੱਥੇ ਗੁਰੂ ਦਾ ਸ਼ਬਦ ਹੈ ਨਾ, ਉੱਥੇ ਧਰਮਰਾਜ ਵੀ ਤੇਰਾ ਲੇਖਾ ਨਹੀਂ ਪੁੱਛ ਸਕੇਗਾ। ਉਹ ਵੀ ਫਿਰ ਤੈਨੂੰ ਨਮਸਕਾਰ ਹੀ ਕਰੇਗਾ, ਕਿਉਂਕਿ ਤੂੰ ਗੁਰੂ ਨੂੰ ਧਿਆਇਆ ਨਾ। ਜਮ ਜੰਦਾਰ ਨਾ ਆਵੇ ਨੇੜੇ, ਕਿਸੇ ਪ੍ਰਕਾਰ ਦਾ ਵੀ ਕੋਈ ਜਮ ਤੇਰੇ ਨੇੜੇ ਨਹੀਂ ਆ ਸਕਦਾ। ਇਨਸਾਨ ਇਹੋ ਮੰਗਦਾ ਨਾ ਕਿ ਮੁਕਤੀ ਮਿਲ ਜਾਵੇ। ਪਹਿਲੀ ਅਵਸਥਾ ਹੁੰਦੀ ਇਨਸਾਨ ਦੀ ਕਿ ਚੰਗਾ ਘਰ-ਬਾਰ ਬਣ ਜੇ, ਫਿਰ ਗੱਡੀਆਂ ਆ ਜਾਣ, ਧੀ ਪੁੱਤ ਚੰਗੇ ਨਿਕਲ ਆਉਣ, ਕਾਰੋਬਾਰ ਵਧੀਆ ਹੋਵੇ, ਤੇ ਫਿਰ ਲਾਸਟ ਇਹੋ ਹੀ ਹੈ ਕਿ ਮੁਕਤੀ ਮਿਲ ਜਾਵੇ, ਇਹ ਤੋਂ ਉੱਪਰ ਨਹੀਂ ਉੱਠ ਸਕਦਾ। ਹੁਣ ਜੇ ਸਭ ਕੁਝ ਤੈਨੂੰ ਅਕਾਲ ਪੁਰਖ ਦੇਣ ਦਿਆ, ਤੂੰ ਉਹਦਾ ਸ਼ੁਕਰ ਤੇ ਕਰ, ਉਹਨੂੰ ਸੀਸ ਤੇ ਨਵਾ, ਉਹਨੂੰ ਵਾਰ-ਵਾਰ ਨਮਸਕਾਰ ਤੇ ਕਰ।
ਜੇ ਤੂੰ ਮੁਕਤੀ ਵੀ ਚਾਹੁੰਦਾ ਨਾ, ਫਿਰ ਵੀ ਤੈਨੂੰ ਗੁਰੂ ਦੀ ਸ਼ਰਨ ਦੇ ਵਿੱਚ ਹੀ ਆਉਣਾ ਪੈਣਾ। ਜਮ ਜੰਦਾਰ ਨਾ ਆਵੇ ਨੇੜੇ। ਫਿਰ ਜਿਹੜੇ ਜੰਮ ਆ ਨਾ, ਉਹ ਵੀ ਨੇੜੇ ਨਹੀਂ ਆਉਣਗੇ, ਪਰ ਜੇ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਆਉਣਗੇ। ਨਹੀਂ ਤੇ ਲੱਖਾਂ ਭਟਕਦੇ ਪਏ ਨੇ ਤੇ ਲੱਖਾਂ ਭਟਕਣਗੇ, ਪਰ ਕਿਸਮਤ ਵਾਲੇ ਆ ਗੁਰੂ ਨੇ ਰਹਿਮਤ ਬਖਸ਼ੀ ਤੇ ਆਪਣੇ ਚਰਨਾਂ ਦੇ ਵਿੱਚ ਬਿਠਾਇਆ। ਨਹੀਂ ਤੇ ਇਸ ਸਮੇਂ ਕਿੰਨੇ ਕੁ ਕਰਮ ਚੱਲਦੇ ਪਏ, ਕੋਈ ਸ਼ਰਾਬ ਦੇ ਠੇਕਿਆਂ ਦੇ ਬਾਹਰ ਬੈਠਾ ਤੇ ਕੋਈ ਕਿਸੇ ਪ੍ਰਕਾਰ ਦੀ ਗਲਤ ਕਾਰਜ ਕਰ ਰਿਹਾ, ਪਰ ਕਿਸਮਤ ਵਾਲਿਆਂ ਕਿ ਗੁਰੂ ਨੇ ਆਪਣੀ ਸ਼ਰਨ ਦੇ ਵਿੱਚ, ਆਪਣੀ ਬੁੱਕਲ ਦੇ ਵਿੱਚ ਲਿੱਤਾ। ਫਿਰ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਨਾਈ। ਫਿਰ ਜਿਹੜੀ ਤ੍ਰਿਸ਼ਨਾ, ਜਿਹੜੀ ਮਨ ਦੇ ਵਿੱਚ ਵਿਕਾਰ ਹੀ ਚੱਲਦੇ ਪਏ ਆ, ਜਿਹੜੀ ਅਗਨ ਬਲਦੀ ਪਈ ਆ, ਜਿਹੜੀ ਕਿਸੇ ਨੂੰ ਵੇਖ ਕੇ ਖੁਸ਼ੀ ਨਹੀਂ ਬਰਦਾਸ਼ਤ ਹੁੰਦੀ, ਉਹ ਵਾਲੀ ਅਗਨ। ਫਿਰ ਪਾਤਸ਼ਾਹ ਜੀ ਕਹਿੰਦੇ ਕਿ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਫਿਰ ਉਹ ਆਪ ਕਿਰਪਾ ਕਰਦਾ, ਉਹਨੂੰ ਠੰਡੀਆਂ ਕਰ ਦਿੰਦਾ। ਫਿਰ ਮਨ ਦੇ ਵਿੱਚ ਨਾ ਹਰ ਪਲ ਉਹਦਾ ਨਾਮ ਹੀ ਵਸਿਆ ਰਹਿੰਦਾ, ਹਰ ਪਲ ਮੁਖ ਤੋਂ ਵਾਹਿਗੁਰੂ ਨਿਕਲਦਾ। ਜੇ ਕਿਸੇ ਦੀ ਮਨ ਦੇ ਵਿੱਚ ਨਿੰਦਿਆ ਪ੍ਰਤੀ ਵੀ ਸਵਾਲ ਆਵੇ ਨਾ, ਫੁਰਨਾ ਵੀ ਆਵੇ, ਗੱਲ ਵੀ ਆਵੇ, ਫਿਰ ਅਕਾਲ ਪੁਰਖ ਨੂੰ ਖਤਮ ਕਰਕੇ ਉਹਦੀ ਜਗ੍ਹਾ ਅਕਾਲ ਪੁਰਖ ਦੀ ਉਸਤਤ ਹੀ ਭਰਦਾ। ਫਿਰ ਕੀ ਹੁੰਦਾ? ਨਾਨਕ ਉਧਰੇ ਪ੍ਰਭ ਸਰਨਾਈ। ਫਿਰ ਪਾਤਸ਼ਾਹ ਜੀ ਆਖਦੇ ਕਿ ਜਦੋਂ ਤੂੰ ਉਹਦੀ ਸ਼ਰਨ ਦੇ ਵਿੱਚ ਪਏਂਗਾ ਨਾ, ਫਿਰ ਤੇਰਾ ਪਾਰ ਉਤਾਰਾ ਹੋਵੇਗਾ। ਪਰ ਇੱਕ ਗੱਲ ਹੈ, ਪੈਣਾ ਉਹਦੀ ਸ਼ਰਨ ਦੇ ਵਿੱਚ ਹੀ ਪੈਣਾ, ਜਿੱਥੇ ਮਰਜ਼ੀ ਘੁੰਮ ਆਓ। ਜੇ ਗੁਰੂ ਕੋਲ ਦਾਤ ਨਹੀਂ ਨਾ ਪ੍ਰਾਪਤ ਹੋਈ, ਤੇ ਐਸਾ ਕੋਈ ਸਥਾਨ ਨਹੀਂ ਜਿੱਥੇ ਤੁਹਾਨੂੰ ਦਾਤ ਪ੍ਰਾਪਤ ਹੋ ਸਕੇ। ਜੇ ਗੁਰੂ ਨੇ ਕਿਰਪਾ ਨਾ ਨਾ ਕੀਤੀ ਤੇ ਕਦੀ ਮਸੀਤਾਂ ਦੇ ਵਿੱਚ, ਕਦੀ ਕਿਸੇ ਮੁਰਦਿਆਂ ਨੂੰ, ਕਦੀ ਮੂਰਤੀਆਂ ਨੂੰ, ਬਸ ਇਹੋ ਹੀ, ਜਾਂ ਕਦੀ ਧਾਗਿਆਂ ਦੇ ਵਿੱਚ ਹੀ ਫਸੇ ਰਵਾਂਗੇ। ਪਰ ਜੇ ਗੁਰੂ ਨੇ ਕਿਰਪਾ ਕਰ ਦਿੱਤੀ ਨਾ, ਗੁਰੂ ਕਿਸੇ ਕੋਲ ਕੁਝ ਮੰਗਦਾ? ਅੱਜ ਤੱਕ ਕਿਸੇ ਨੇ ਮੰਗਿਆ ਗੁਰੂ ਕੋਲ? ਆਪਾਂ ਗੁਰੂ ਕੋਲ ਮੰਗਦੇ, ਪਾਤਸ਼ਾਹ ਜੀ ਇਹ ਚਾਹੀਦਾ, ਉਹ ਚਾਹੀਦਾ, ਕਿਰਪਾ ਕਰੋ, ਤੰਦਰੁਸਤੀ ਬਖਸ਼ੋ। ਮੰਗਣਾ ਵੀ ਆਪਾਂ ਗੁਰੂ ਕੋਲ, ਪਰ ਕਦੀ ਗੁਰੂ ਨੇ ਤੁਹਾਡੇ ਕੋਲ ਕੁਝ ਮੰਗਿਆ? ਕਦੇ ਸੋਚ ਕੇ ਵੇਖੋ। ਗੁਰੂ ਨੇ ਤੇ ਇਹੋ ਕਿਹਾ ਭਾਈ ਕਿ ਬੈਠ ਕੇ ਅਕਾਲ ਪੁਰਖ ਦਾ ਨਾਮ ਜਪ। ਕਦੀ ਗੁਰੂ ਨੇ ਕਿਹਾ ਕਿ ਮੈਨੂੰ ਪੈਸਾ ਦੇਵੋ, ਮੈਨੂੰ ਪੈਸੇ ਚੜਾਓ? ਜਾਂ ਮੈਨੂੰ ਕਿਹਾ ਕਿ ਮੈਨੂੰ ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ? ਨਹੀਂ, ਬਸ ਇੱਕੋ ਕਿਹਾ, ਜਿੰਨੀ ਵੀ ਬਾਣੀ ਪੜ੍ਹੋਗੇ ਸਭ ਦੇ ਵਿੱਚ ਇੱਕੋ ਗੱਲ ਕਿਹਾ ਕਿ ਬੈਠ ਕੇ ਨਾ ਸੰਗਤ ਦੇ ਰੂਪ ਦੇ ਵਿੱਚ ਨਿਤਨੇਮ ਕਰੋ, ਅਕਾਲ ਪੁਰਖ ਨੂੰ ਚੇਤੇ ਕਰੋ ਤੇ ਅਕਾਲ ਪੁਰਖ ਨੇ ਤੁਹਾਡਾ ਪਾਰ ਉਤਾਰਾ ਕਰਨਾ। ਗੁਰੂ ਨੂੰ ਆਪ ਲੋੜ ਨਹੀਂ, ਸਾਨੂੰ ਲੋੜ ਹੈ ਗੁਰੂ ਦੀ। ਗੁਰੂ ਨੂੰ ਸਾਡੀ ਲੋੜ ਨਹੀਂ, ਪਰ ਸਾਨੂੰ ਗੁਰੂ ਦੀ ਲੋੜ ਹੈ। ਇਸ ਕਰਕੇ ਜਿੱਦਾਂ ਕੋਈ ਬੱਚਾ ਖਹਿੜੇ ਨਹੀਂ ਪੈ ਜਾਂਦਾ ਮਾਂ ਪਿਓ ਦੇ ਕਿ ਸਾਨੂੰ ਇਹ ਚੀਜ਼ ਚਾਹੀਦੀ ਹੈ, ਚਾਹੀਦੀ ਹੈ, ਉਸ ਤਰ੍ਹਾਂ ਆਪਾਂ ਵੀ ਗੁਰੂ ਦੇ ਖਹਿੜੇ ਪੈ ਜਾਈਏ, ਪਾਤਸ਼ਾਹ ਸਾਨੂੰ ਵੀ ਨਾਮ ਦੀ ਦਾਤ ਚਾਹੀਦੀ ਹੈ, ਸਾਨੂੰ ਵੀ ਨਿਤਨੇਮ ਚਾਹੀਦਾ, ਸਾਨੂੰ ਵੀ ਬਾਣੀ ਚਾਹੀਦੀ ਹੈ।
ਤੇ ਸਾਨੂੰ ਵੀ ਗੁਰੂ ਦਾ ਸ਼ਬਦ ਚਾਹੀਦਾ। ਫਿਰ ਜਦੋਂ ਗੁਰੂ ਦਾ ਸ਼ਬਦ ਮਿਲ ਗਿਆ ਨਾ, ਤੇ ਫਿਰ ਬਾਰ-ਬਾਰ ਉਹਨੂੰ ਬੰਦਨਾ, ਹਰ ਬੰਦਨਾ ਵਾਲੀ ਅਵਸਥਾ ਬਣ ਜਾਣੀ। ਫਿਰ ਬਾਰ-ਬਾਰ ਉਹਨੂੰ ਨਮਸਕਾਰ ਹੀ ਕਰਨੀ, ਮਨ ਦੇ ਵਿੱਚੋਂ ਹਰ ਪਲ ਉਹਦੀ ਉਸਤਤ ਹੀ ਨਿਕਲਣੀ, ਕਿਸੇ ਪ੍ਰਤੀ ਵੀ ਮਨ ਦੇ ਵਿੱਚ ਈਰਖਾ ਨਹੀਂ ਰਹਿਣੀ। ਗੁਰੂ ਕਿਰਪਾ ਕਰਨ ਸਾਡੀ ਵੀ ਇਹ ਅਵਸਥਾ ਬਣ ਜਾਣ। ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ 'ਚ ਖਿਮਾ ਬਖਸ਼ ਲੈਣੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।